ਮੈਂ ਤਾਂ ਗੱਲ ਆਪਦੀ ਇੱਕ ਕਰੂੰ, ਉਰੇ ਆ ਜਾ। 32,000 ਦੀ ਬੱਕਰੀ ਦੇ।
ਨਹੀਂ ਰਾਜੂ ਯਾਰ, ਦੇਣੀ। ਤੈਨੂੰ ਇੱਕ ਗੱਲ ਕਹਿ ਤੇ ਯਾਰ ਬਣੀ ਜਾਂਦੇ ਉਹ ਜਦੋਂ ਬਥੇਰੇ ਬਣਦੇ ਆ, ਬਥੇਰੇ ਜਾਂਦੇ ਵੀ ਆ।
ਤੈਨੂੰ 1500-1600 ਨਫੇ ਦਾ ਮਿਲਦਾ 1400। ਉਹ ਵੀ ਅਣਜਾਣ ਬੰਦੇ ਨੇ, ਉਹ ਵਿਚਾਰੇ ਕਹਿੰਦੇ ਪਹਿਲੀ ਵਾਰ ਬੱਕਰੀ ਲੈਣੀ।
5-5 ਹਜ਼ਾਰ ਘੱਟ ਵੀ ਜਾਂਦੇ ਉਦੋਂ ਕੌਣ ਦਿੰਦਾ?
ਉਹਨਾਂ ਨੂੰ ਤਾਂ ਐਵੇਂ ਨਹੀਂ ਪਤਾ ਵੀ ਬੱਕਰੀ ਨੂੰ ਖਵਾਉਣਾ ਕੀ ਹੈ।
ਤੂੰ 1500 ਨੂੰ ਘਾਟ ਬਣਾਈ ਫਿਰਦਾ।
ਇਹ ਗੱਲ ਕੀ ਹੋ ਗਈ, ਆਹ ਚੈਨਲ ਚੱਲਦੇ ਨੇ ਜਿਹੜੇ, ਇਹ ਸਾਰੇ ਲੋਕਾਂ ਦੇ ਦਿਲਾਂ ਤੇ ਛਾ ਗਏ, ਘਰ ਘਰ ਬੱਕਰੀ ਬਣਾ ਗਏ।
ਆਵੇ ਖਾਈ ਜਾਂਦੇ।
ਬੁੜੀਆਂ ਨੂੰ ਵੀ, ਬੁੜਿਆਂ ਨੂੰ ਵੀ, ਜਵਾਕਾਂ ਨੂੰ ਵੀ, ਜਨਾਨੀਆਂ ਨੂੰ ਵੀ, ਕੁੜੀਆਂ ਨੂੰ ਵੀ, ਸਭ ਨੂੰ ਸ਼ੌਂਕ ਪੈਦਾ ਹੋ ਗਿਆ ਵੀ ਬੱਕਰੀਆਂ ਲੈ ਲਈਏ, ਬੱਕਰੀਆਂ ਲੈ ਲਈਏ। ਠੀਕ ਹੈ ਗੱਲ, ਤਾਂ ਇਹਨਾਂ ਨੂੰ ਸ਼ੌਂਕ ਹੋ ਗਿਆ। ਇਹਨਾਂ ਦਾ ਸ਼ੌਂਕ ਪੂਰਾ ਕਰਨਾ। ਇਹ ਨਹੀਂ ਪਤਾ 2 ਮਹੀਨਿਆਂ ਨੂੰ ਜੀ ਉੱਤਰ ਜੇ, ਨੰਬਰ ਲੈ ਲਈ, ਤੈਨੂੰ ਇਹ ਦੇ ਦੇਣਾ। ਕਿਉਂ ਜੀ?
ਚੱਲ ਯਾਰ ਇਹ ਮਾਣ ਕਰਦੇ 34 ਦੀ ਲੈ ਜਾ ਬਸ।
ਹਾਂ
ਹੋਰ ਫਿਰ ਕੀ ਹੈ, ਜੇ ਤੂੰ ਇੰਨਾ ਮਾਣ ਕਰੀ ਜਾਂਦਾ।
ਹਾਂ, ਮੈਂ ਤੈਨੂੰ ਗੱਲਾਂ ਤੈਨੂੰ ਖੜਾਕੇਦਾਰ ਦੱਸ।
ਸਿੱਧੀ ਗੱਲ ਕਰੀ ਬਾਈ ਯਾਰ, ਇਹ ਇੰਨਾ ਮਾਣ ਹੋਰ ਫਿਰ ਕਰੀ ਜਾਂਦਾ, ਯਾਰ ਕੱਢ ਦੇ ਤੇ ਹੋਰ 34 ਦੀ ਲੈ ਜਾ।
ਅੱਛਾ
ਹਾਂ
ਬਾਈ, ਉਹ ਬੱਕਰੇ ਦਾ ਇੱਧਰ ਨੂੰ ਮੂੰਹ ਕਰੀ ਬੱਕਰੇ ਦਾ, ਮੇਰੀ ਨਿਗਾਹ ਹੋਰ ਪਾਸੇ ਵਗ ਗਈ। ਕੀ ਮੰਗਦਾ ਬੱਕਰੇ ਦਾ?
85 ਚਾਰ ਦੰਦ ਹੈ।
ਲੈ ਹੁਣ ਆਪਾਂ ਕੋਈ ਨਹੀਂ, ਫੇਰ ਦੇਖਦੇ ਹਾਂ।
ਉਹ ਲੈ ਲਾ 85 ਵਾਲਾ।
ਨਾ ਮੈਂ ਨਹੀਂ ਫੋਟੋ।
ਅਰੇ ਮੈਂ ਨਹੀਂ ਲੈਂਦਾ,
ਬੱਕਰਾ ਚੰਗਾ ਸੀ, ਚੰਗੀ ਚੀਜ਼ ਤੇ ਤਾਂ ਨਿਗਾਹ ਜਾਊਗੀ ਯਾਰ।
ਸਾਡੀ ਬੱਕਰੀ ਮਾੜੀ ਆ।
ਬਰੀਡ ਰੱਖਣ ਵਾਲਾ ਬੱਚਾ, ਬੱਚੇ ਬਰੀਡ ਵਾਲਾ ਬੱਕਰਾ।
ਹਾਂ ਉਹ ਤਾਂ ਮੈਨੂੰ ਪਤਾ। ਲਾ ਤਾ
ਇਹ 32.5 ਦੀ ਹੋ ਗਈ।
ਇਹਨੂੰ ਕਹਿ ਤਾ ਯਾਰ ਮੈਂ 34 ਦੀ ਲੈ ਜਾ।
ਚਲ ਉਹਨਾਂ ਤੋਂ ਬਿਨਾਂ ਪੁੱਛੇ ਕਰਤਾ ਨਾ ਮੈਂ ਮਰਵਾਉਣ ਵਾਲਾ ਨਹੀਂ ਹੈਗਾ ਗਾਹਕ ਨੂੰ।
ਚੱਲ ਲੈ
ਮੈਨੂੰ ਵੀ ਦੇਣਗੇ 500 ਰੁਪਏ ਵਿਚਾਰੇ, ਉੱਥੇ ਹੀ ਬਾਕੀ। 32.5 ਦੀ ਮਨਜ਼ੂਰ ਹੈ?
ਲੈ ਜਾ।
ਹੋ ਗਈ ਭਾਈ 32.5 ਦੀ, ਦਿਓ ਪੈਸੇ। ਬੱਚੇ ਛੱਡ ਲਾਂਦੇ।
ਬੱਚੇ
ਬੱਚੇ ਵੀ ਕੁਆਲਿਟੀ ਦੇ
ਇੱਕ ਮੇਰੀ ਸੁਣ ਲੈ ਗੱਲ, ਤੁਹਾਨੂੰ ਦੇਤੀ ਕਰਤੀ। ਉਹ ਬੁੜੀ ਬੈਠੀ ਆ, ਜਾ ਕੇ ਪੁੱਛ ਲੈ ਭਲਾ, ਪੈਸੇ ਉਹਨਾਂ ਨੇ ਵੀ ਲਾਏ ਆ।
ਹਾਂ ਸਾਹਮਣੇ ਉਹ
ਪਤਾ ਹੈ ਮੈਨੂੰ
ਸਾਹਮਣੇ ਬੈਠੀ ਆ ਉਹ ਬੁੜੀ, ਇੱਕ ਬੱਕਰੀ ਲੈ ਗਈ ਮੈਂ ਤੁਹਾਰੀ।
ਤਕਦੀਰ ਤੇਰੀ ਸੀ।
ਨਾ ਤਾਂ ਹੀ ਵੇਚਣੀ ਆ, ਇਹ ਤਾਂ ਘਰੇ ਰੱਖਣੀ ਸ਼ੌਕ।
ਨਹੀਂ ਮੇਰੇ ਕਹਿਣ ਦਾ ਮਤਲਬ ਵੀਰੇ, ਉਹਨਾਂ ਨੇ ਵੀ ਲਾਇਆ ਸੀ 32,000, ਤੈਨੂੰ 500 ਬੱਕਰੀ ਵਧਾ ਕੇ ਦੇਤੀ।
ਉਹਨਾਂ ਨੇ ਬੱਤੀ, ਤੇਰੀ ਕਿਸਮਤ ਆ, ਤਕਦੀਰ ਕਰਮਾਂ ਵਾਲਾ ਤੂੰ।
ਹਾਂ
ਲਿਆਓ ਪੈਸੇ ਦਿਓ ਬਈ।
ਲੱਖੇ ਕੱਢ ਬੱਚੇ। ਲਓ ਜੀ, ਝੁਕਾ ਕੇ ਵੇਖੋ ਬਾਈ, ਧਾਰਾ ਮਾਰ ਕੇ ਵੇਖੋ।
ਰਾਜੂ, ਇੱਕ ਦੇਖ ਬੱਕਰੀ ਹੋਰ।
ਹਾਂ ਜੀ, 2 ਮਿੰਟ ਖੜੋ, ਆਪਾਂ ਇਹਨਾਂ ਦਾ ਤਾਂ ਨਿਬੜਿਆ ਦਈਏ, ਆਪਦਾ ਖਰਚਾ ਪਾਣੀ ਲੈ ਲਈਏ ਦੋਵਾਂ ਤੋਂ, ਫੇਰ ਤਾਂ ਫੇਰ ਹੀ ਹੈ। ਹਾਂ ਜੀ, ਸਿੱਧੀਆਂ ਗੱਲਾਂ ਨੇ ਆਪਣੇ ਲਈ ਤਾਂ।
ਆ ਫੇਰ ਤੇ ਫੇਰ ਤੇ ਫੇਰ ਹੀ
ਕਿਉਂ ਜੀ?
ਆ ਲਓ ਬਾਈ।
ਲਾ ਬਾਈ ਥਣੀ ਲਾ।
ਲਾ ਥਣੀ ਬਈ।
ਅਣਜਾਣ ਹੋ ਤੂੰ ਇਹ ਇੱਕ।
ਨਾ ਕੀ ਨਿਬੜ ਗਿਆ?
ਥੱਲੇ ਆ ਗਿਆ।
ਨਿਬੜ ਗਿਆ?
ਓਏ ਮੈਂ ਕਹਿਣਾ ਵੀ ਅਣਜਾਣ ਹੋ ਕਿ ਸੇਖੂ ਹੋ?
ਨਹੀਂ ਨਹੀਂ, ਨਿਬੜਿਆ ਥੱਲੇ।
ਦੇਖੀ ਹੈ।
ਫਿਰ ਤਾਂ ਤੈਨੂੰ ਕੋਈ ਗੱਲਬਾਤ ਦੱਸਾਂ ਜੇ ਨਹੀਂ ਅਣਜਾਣ।
ਕੋਈ ਅਣਜਾਣ ਨਹੀਂ, ਅਣਜਾਣ ਭਾਲਦਾ।
ਪੱਕਾ ਹੈ?
ਜਿਹੜਾ ਮੰਡੀ ਜਾ ਗਿਆ ਉਹ ਅਣਜਾਣ ਕਿਵੇਂ ਹੋਊਗਾ?
ਬਸ ਫੇਰ ਠੀਕ।
ਬੱਕਰੀਆਂ ਦਾ ਸਾਡੇ ਕੋਲ।
ਉਹ ਤਾਂ ਕਹਿੰਦਾ ਅਣਜਾਣ ਆ।
ਉਹਨੂੰ ਕੀ ਆਖਣਾ? ਬਾਈ ਨੇ ਉਹਨੇ ਲਈ ਯਾਰ। ਆ ਬਾਈ ਦੀ ਮੈਂ ਰੂਹ ਵੇਖ ਕੇ ਦੱਸਤਾ ਵੀ ਬੱਕਰੀਆਂ ਬਾਈ ਕੋਲ।
ਓਏ ਫਿਰ ਭਲਿਆ ਲੋਕਾਂ, ਤੇਰੇ ਤਾਂ ਬੱਕਰੀਆਂ ਨੇ, ਜੇ ਰਾਤ ਨੂੰ ਉਹਦੇ ਦਰਦ ਹੋ ਗਿਆ ਤੂੰ ਉੱਠ ਕੇ ਵਗ ਜਾਏਗਾ?
ਤੇ ਉਹ ਜਦੋਂ ਨਾਲ ਲਈ ਫਿਰਦਾ ਸਾਰਾ ਕੁਝ।
ਲੈ ਤੂੰ ਮੇਰੀ ਯਕੀਨ ਕਰ, ਤੂੰ ਮੈਨੂੰ ਫੋਨ ਕਰੀਂ ਦੇ ਪਿਓ, ਮੈਂ ਤੇਰਾ ਫੋਨ ਚੱਕੂ ਰਾਤ ਨੂੰ ਸੁੱਤੇ ਪਈ। ਪੱਕੀਆਂ ਗੱਲਾਂ ਨੇ ਮੇਰੀਆਂ, ਅਲਾ ਕੋਈ ਸਾਲਾ ਫੋਨ ਵੀ ਨਹੀਂ ਚੱਕਦਾ।
ਸਹੀ।
ਲਾਣੇਦਾਰ ਇਹਦੀ ਤਾਂ ਗੱਲ ਛੱਡ, ਇਹਦਾ ਤੇਰਾ ਯਾਰ ਮਿੱਤਰ ਹੁਣ ਹੱਥ ਨੇ ਪਿਆਲੀ ਲਵਾ ਦੀ ਇਹਦੀ।
ਹਾਂ, ਤੇ ਮਾਲਾ ਵਾਲਿਆਂ ਨੂੰ ਬਾਈ ਨੀਂਦ ਨਹੀਂ ਆਉਂਦੀ।
ਜੇ ਤਾਂ ਇਹ ਲੈ ਲਈ, ਇੱਕ ਤਾਂ ਇਹਨੂੰ ਦੁੱਧ ਘੱਟ ਚੰਗਾਈ, ਬੱਚਿਆਂ ਨੂੰ ਗਰਮੀ ਦਾ ਦੁੱਧ ਹੈ, ਇਹ ਗੱਲ ਤਾਂ ਤੂੰ ਮੰਨਦਾ ਹੈ।
ਹਾਂ ਹਾਂ, ਫੜ ਲਾ। ਇਹ ਤਾਂ ਮੰਨਦਾ।
ਹਾਂ, ਗੱਲ ਸਹੀ ਹੈ, ਸਹੀ ਹੈ, ਤੇਰੀ ਗੱਲ ਸੁਣਨ ਵਾਲਾ ਸੱਚਾ।
ਹਾਂ, ਫੜ ਲਾ ਹੁਣ।
ਜੇ ਤਾਂ ਬੱਕਰੀ ਦੇ
ਗਰਮੀ
ਉਹ ਫੜ ਲਾ, ਮੈਂ ਚੜਾਣਾ ਝੋਲਾ, ਫੜ ਲਾ ਬੱਚੇ।
ਪੈਸੇ ਲਾਏ ਨੇ, ਕਿਤੇ ਚੌ ਚੌ ਦਾ ਮਾਰਾਂ ਊਈਂ ਦੁੱਧ ਚੰਗਾਈ ਐਵੇਂ, ਅੱਧਾ ਚੋਲਿਆ ਕਰੀ ਤੜਕੀ, ਅੱਧਾ ਹੱਥ ਨੇ ਖਾਲੀ ਕਰਕੇ।
ਬਾਈ ਜਮਾ ਖਾਲੀ ਕਰਕੇ ਚਕਾਈ, ਅੱਧੇ ਜਿੰਨਾ ਤੇ ਘੱਟ ਚਕਾਏਗਾ ਉਹਨਾਂ ਹੀ ਬਚਣਗੇ ਬੱਚੇ।
ਸੁਣ ਲੈ ਮੇਰੀਆਂ ਗੱਲਾਂ, ਨੋਟ ਕਰ ਲਈ।
ਹਾਂ, ਆਪਾਂ
ਕਿਤੇ ਕਦੇ ਛੇਤੀ ਮੋਟੇ ਕਦੋਂ ਮੋਟੇ ਮੋਟੇ ਨਹੀਂ ਹੁੰਦੇ ਐ।
ਡੈਰੀ 'ਚ ਠੋਕੀ ਕੋਈ ਚੱਕਰ ਨਹੀਂ ਲੱਗਦਾ, ਮਈਆਂ ਮਈਆਂ ਦੇ ਬਰਾਬਰ ਹੁਣ ਤਾਂ ਬੱਕਰੀ ਦਾ ਵੀ।
ਜੇ ਕੋਈ ਮੋਕ ਮਾ ਕੇ ਲੱਖ ਵੀ ਜਾਵੇ, ਉਹ ਵਿਚੋਲੇ ਇੱਧਰ ਤਾਂ ਹੋ ਜਾ,
ਉਹ ਮਝੋਲਾ ਤੇ ਲਾ
ਤਾਂ ਹਾਲ ਰਗੜ ਕੇ ਦੇ ਦੇਣਾ ਜਿਵੇਂ ਜਵਾਕ ਨੂੰ ਬੁੜੀਆਂ ਘੁੱਟੀ ਦਿੰਦੀਆਂ। ਤੇ ਬਾਕੀ ਗੱਲ ਰਹੀ ਨੂੰ ਕੋਈ ਰੋਟੀਆਂ ਰਾਟੀਆਂ ਨਾ ਪਾਈ, ਕੱਚਾ ਆਟਾ ਨਾ ਚਾਰੀ, ਚੌਲ ਗਰਮੀ ਚ ਇਹਨੂੰ ਕਾੜਾ ਵੀ ਨਾ ਪਈ, ਹਰਾ ਪਾ ਬਰਸੀਨ, ਇੰਨੇ ਕੁ ਜੌਂ ਕਣਕ ਰਲਾ ਕੇ ਹੱਥਾਂ ਨੂੰ ਦੇ ਦੇ
ਨਾਲ ਜਾਵੜਾ। ਠੀਕ ਆ,
ਆ ਠੰਡੀ
ਮੁੱਠੀ ਕ, ਜ਼ਿਆਦੇ ਨਹੀਂ, ਬਸ ਹੋਰ ਦੇਖੀ ਜੋ ਕੀ ਕਰੇ ਨਾਲ।
ਨਾਲ ਹੀ ਵਗ ਜਾ।
ਮੈਂ ਕਿੰਨਾ ਕੁ ਦੇ ਵਗ ਜੂ। ਓਏ ਪੈਸੇ ਲਾਏ ਆ ਪੇਟ ਪੱਟੀ ਬੰਨ ਕੇ, ਦੱਸਣ ਦਾ ਹੱਕ ਬਣਦਾ ਅਗਲੇ ਨੂੰ।
ਉਹ ਵੀਡੀਓ ਬਣੀ ਆ, ਤਾਂ ਤੇਰਾ ਚੌੜ ਕਰਦਾ
ਨਾ ਤਾਂ ਇਹ ਸਹੀ ਗੱਲ ਹੈ ਤੇਰੇ ਵਾਲੀ
ਬਾਈ, ਜਿੰਨਾ ਦੁੱਧ ਘੱਟ
ਮੈਂ ਨਹੀਂ
ਗੱਲ ਸੋਲਿਆ
ਚਕਾਈ।
ਹੈਗਾ
ਨੇ ਸੱਚਾ ਹੈ।
ਸਹੀ ਹੈ, ਸਹੀ।
ਵੀ ਆਪਦਾ 500 ਲਿਆ ਚੱਲ ਮੇਰੇ ਭਾਈ।
ਨਾ ਇੱਕ ਗੱਲ ਹੋਰ ਹੈ, ਗੱਲ ਸੱਚੀ ਮੂੰਹ ਤੇ ਅਗਲਾ ਕਹਿ ਦੇਣਾ, ਉਹਦੀ ਲੱਖ ਦੀ।
ਹਾਂ ਲੈ ਨੰਬਰ ਵੀ ਦਿੰਨਾ ਮੇਰਾ ਤੈਨੂੰ।
ਹਾਂ, ਦੇਖ ਲੈ।
ਹਾਂ
ਬੱਕਰੀ ਵੀ ਚੰਗੀ ਦਵਾਈ।
ਇਹ ਆ ਤਾਂ ਕੋਈ ਕੁੜੀ ਦਵਾਈਆਂ ਵੇਚਦੀ ਆ ਹਰੇਕ ਸਰੀਰ ਬੰਦੇ ਦੇ ਸਰੀਰ ਵਾਸਤੇ, ਬਹੁਤ ਤਕੜੀ ਮੈਡਮ ਡਾਕਟਰ ਨਹੀਂ ਹੈ ਸਰਕਾਰੀ, ਆਪਣੀ ਤਾਂ ਧਰਮ ਦੀ ਭੈਣ ਹੈ ਵਿਚਾਰੀ।
ਹਾਂ, ਨਹੀਂ ਠੀਕ ਆ। ਨਾ ਸਹੀ ਨਾ, ਸਹੀ ਗੱਲ ਹੈ, ਅਗਲੇ ਨੂੰ ਅਗਲੇ ਆਖ ਲੈ, ਸਹੀ ਗੱਲ, ਅਗਲੇ ਨੇ ਦੱਸਿਆ ਜ਼ਰੂਰ ਹੋਣਾ।
ਸਹੀ ਗੱਲ। ਫੜ ਜਾ ਓਏ।
ਆਹ ਚੈਨਲ ਰਾਜੂ ਗੋਟ ਫਾਰਮ ਦਾ ਡੱਬਾ ਪੰਜਾਬ ਆ, ਮੇਰਾ ਨੰਬਰ ਹੈ, ਚੱਕ।
ਓਏ ਆਹ ਤਾਂ ਲੈ ਲਈਏ ਪੈਸੇ ਤਾਂ। ਉਹ ਬਾਈ ਪੈਸੇ ਦੇ ਯਾਰ, ਉਹਨੂੰ ਰੌਲਾ ਥੋੜਾ ਨਿਬੇੜ।
ਉਹ ਦਬਾਉਣੇ ਆ ਪੈਸੇ।
ਕਾਰਡ ਨਹੀਂ ਰਾਜੂ, ਕਾਰਡ ਇੱਕ
ਓਏ ਉੱਧਰ ਚੱਲਣਾ ਡਾਕਟਰ ਕੋਲ, ਖੜ ਜਾ, ਰਾਜੂ ਨੂੰ ਵੀ ਲੈ ਕੇ ਚੱਲਦੇ ਆ।
ਲਿਆ ਮਹਾਰਾਜ
ਆ ਕਾਰਡ ਦੇ ਬਾਈ ਨੂੰ, ਉਹ ਬਾਈ ਨੂੰ ਕਾਰਡ
ਮੈਨੂੰ ਫੜਾ, ਸਾਰੀ ਵੱਧ ਨਹੀਂ ਦਿੰਦਾ।
ਕਾਰਡ ਨਹੀਂ, ਕਾਰਡ।
ਫੜਾ, ਉਹ ਜਿਹੜਾ ਸੇਬ ਵਾਲੇ ਨੀ ਮੋਬਾਈਲ ਚੱਕਿਆ ਪਿਆ, ਉਹ ਸੇਬ ਵਾਲੇ ਨੀ ਮੋਬਾਈਲ ਉਹਨੂੰ ਫੜਾ
ਓਏ ਖਰਚਾ ਤੂੰ ਕਿਤੇ ਜਾਨਾ? 500 ਆ ਗਿਆ ਤੇਰੇ ਚ, ਸਾਈ
ਆ ਗਿਆ ਬਾਈ, ਆ ਗਿਆ,
ਇੱਧਰਲੇ ਪਾਸੇ।
ਵਾਲਾ ਕੱਢ ਦੁਬਾਰਾ ਪੂਰਾ ਕੱਢ ਕੇ ਤੇ ਲਕੋ ਲਈ।
ਆ ਲੈ, ਇੱਧਰ ਪਾ ਲਿਆ।
ਉਹ ਦੇਸੀ ਦਵਾਈ ਲੈਣੀ ਉਹ।
ਆ ਲੈ,
ਆ ਲੈ ਬਈ ਤੇਰਾ ਸਾਈ ਇੱਕ
1 2
2, 3, 4।
29 ਹੋਊ, 3
5 6 7, ਆ ਮੈਂ ਗਿਣ ਲਈ।
ਆ ਗਏ ਆਈ ਬਈ, ਲੈ ਕਿੱਥੇ ਬੜੇ ਜਲਦੀ। ਉਹ ਵੀਡੀਓ ਵਾਲਾ ਕਿੱਥੇ ਬਈ?
8
8, ਉੱਥੇ ਖਵਾਈ ਦੇ ਰੋਟੀ।
ਰੋਟੀ ਆਉਂਦਾ ਤਾਂ ਉੱਥੋਂ ਆ ਗਿਆ ਉੱਥੇ।
ਪਹਿਲਾਂ ਇੱਕ ਕੰਮ ਤਾਂ ਕਰ ਲਓ, ਫੇਰ ਉਧਰ ਕਾ ਜਾ ਆਇਓ। ਉਹ ਯਾਰ ਰੌਲਾ ਆਇਆ, ਪਤਾ ਨਹੀਂ ਕਿੰਨੇ ਹੋਏ।
ਕਿੰਨੇ ਹੋ ਗਏ? ਫਿਰ ਗਿਣ। ਉਹ ਭਲਾਏ ਲੱਤਾਂ ਯਾਰ,
ਉਹ 12 ਹੋ ਗਏ।
12 ਹੋ ਗਏ।
ਓਏ ਵਿਚਾਲੇ ਕਾਹਨੂੰ ਗਾਜਰਾਂ ਚ ਗਧਾ ਛੱਡ ਦੋ ਜੇ ਤਾਂ ਪਹਿਲਾਂ।
4 5 6 7 8 9 10 11 12।
12 ਮੈਂ ਤਾਂ ਗਿਣਦਾ ਹੀ ਸੀ।
ਉਹ ਕਾਇ ਪਤਾ ਗਈ ਆ। 13 14 15 16 17 18 19 20 21 22 23 24 25
14
ਹੋ ਗਈ ਸੋਚ।
26 27 28,
ਆ ਗਿਆ, ਖੜ ਜਾ ਦੋ।
29।
29।
ਦੂਜੇ ਬਈ ਮੈਂ ਤੇਰਾ ਦੇ ਦੇ ਅਕਾਊਂਟ ਨੰਬਰ ਦੇ ਦੇ, ਮੈਂ ਮਾਰ ਦਿੰਦਾ ਅਕਾਊਂਟ।
ਤੁਹਾਡਾ ਭਲਾ ਜੀ। ਕਿਹੜੇ ਤੇ ਦੇਈਏ?
ਨਹੀਂ, ਕਢਾ ਕੇ ਲਿਆ ਦੇਣਾ ਕਢਾ ਕਢਾ ਕੇ ਲਿਆ ਦੇ, ਕੋਈ ਚੱਕਰ ਨਹੀਂ।
ਚੱਲਦਾ ਨਹੀਂ ਬਾਈ, ਖੜਾ ਕੇ ਲੈ ਦੇ ਭਰਾ ਬਣ ਕੇ। ਕਿੰਨੇ ਰਹਿ ਗਏ ਬਾਈ? ਆ 500 ਮੈਨੂੰ ਦੇ।
ਕਿੰਨਾ? 29.5 ਆ ਗਿਆ ਤੇਰੇ ਇੰਨੀ।
ਹਾਂ, ਨਹੀਂ, ਆਪਣਾ ਰਹਿ ਗਿਆ।
ਤਿੰਨ ਰਹਿ ਗਏ।
ਤਿੰਨ ਰਹਿ ਗਿਆ, ਤਿੰਨ ਰਹਿ ਗਿਆ, 3000 ਰਹਿ ਗਿਆ।
ਅੱਛਾ, ਅਕਾਊਂਟ ਨੰਬਰ ਦੇ ਅਕਾਊਂਟ
ਇੱਥੇ ਬਈ ਉਹਦਾ
ਉਹ ਥੱਲੇ ਉਹ ਡਾਕਟਰ ਵੀ ਹੈਗਾ।
ਨੰਬਰ ਉਹ ਅਕਾਊਂਟ ਆਇਆ, Account number.
ਡਾਕਟਰ ਵੀ ਹੈਗਾ, ਡਾਕਟਰ ਨੇ ਬੁਲਾਇਆ।